ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਈ ਸਾਰੀ ਸੰਗਤ ਨੂੰ ਆਪਣੀ ਨੂੰ ਪਤਾ ਹੀ ਹੈ ਕਿ ਆਉਣ ਵਾਲੀ 15, 16 ਤੇ 17 ਮਾਰਚ ਨੂੰ ਆਪਣੇ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋੜ ਮੇਲਾ ਆ ਰਿਹਾ ਹੈ। ਉਹਦੇ ਸੰਬੰਧ ਵਿੱਚ ਆਪਣੇ ਪਿੰਡ ਸ਼ੇਰੋਂ ਵੱਲੋਂ ਕੇਸਰ ਵਾਲੀ ਜਲੇਬੀ ਦਾ ਲੰਗਰ ਲਾਇਆ ਜਾਂਦਾ ਹੈ। ਪਿਛਲੇ ਸਾਲ ਸਾਨੂੰ ਥੋੜ੍ਹੀ ਜਿਹੀ ਇੱਥੇ ਬਾਰਿਸ਼ ਆਉਣ ਦੇ ਕਾਰਨ ਪ੍ਰੋਬਲਮ ਆਈ ਤੀ। ਮਸਤੂਆਣਾ ਸਾਹਿਬ ਵੀ ਆਈ ਤੀ, ਆਪਾਂ ਉੱਥੇ ਵੀ ਚਾਹ ਪਕੌੜੇ ਦਾ ਲੰਗਰ ਲਾਉਣੇ ਆ। ਤੇ ਆਹ ਸ਼ੈੱਡ ਤੇ ਜਿਹੜੇ ਇਹ ਅਸੀਂ ਨੇ ਤਿਆਰ ਕਰਾਏ ਤੀ ਲੰਗਰ ਕਮੇਟੀ ਵੱਲੋਂ। ਤੇ ਹੁਣ ਮਤਲਬ ਉੱਥੋਂ ਅਸੀਂ ਲਾਹ ਕੇ ਘਰੇ ਰੱਖ ਲਏ ਤੀ ਤੇ ਹੁਣ ਅੱਜ ਚੀਮਾ ਸਾਹਿਬ ਦਾ ਆਪਾਂ ਤੁਹਾਨੂੰ ਪਤਾ ਹੀ ਆ, 15, 16 ਤੇ 17 ਮਾਰਚ ਨੂੰ ਜੋੜ ਮੇਲਾ ਆ ਰਿਹਾ ਤੇ ਇੱਥੇ ਵੀ ਆਪਣਾ ਲੰਗਰ ਹੁੰਦਾ। ਤੇ ਅੱਜ ਅਸੀਂ ਨੇ ਸ਼ੈੱਡ ਮਤਲਬ ਤਿਆਰ ਕਰਨਾ ਇਹ। ਕੁਛ ਕੁ ਬਸ ਥੱਲੇ ਪੋਲ ਸਾਰੇ ਗੱਡ ਤੇ, ਤੇ ਉੱਪਰ ਉੱਪਰ ਆਪਣੇ ਸਲੇਟਾਂ ਪਾਉਣ ਵਾਲੇ ਰਹਿ ਗਏ। ਸਾਰੇ ਮੁੰਡੇ ਆਪਣੀ ਲੰਗਰ ਕਮੇਟੀ ਦੇ ਵਿੱਚ ਮੈਂਬਰ ਨੇ, ਮਤਲਬ ਸਾਰੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਲੰਗਰ ਲਾਇਆ ਜਾਂਦਾ ਹੈ। ਪਿਛਲੀ ਵਾਰ ਸਾਡਾ ਉਧਰਲੀ ਸਾਈਡ ਜਿਹੜਾ ਆਪਣੇ ਸਟੱਡੀ ਦਾ ਸ਼ੈੱਡ ਹੈ, ਇੱਧਰ ਆ ਪਿਛਲੀ ਸਾਈਡ, ਉੱਥੇ ਭੱਠੀਆਂ ਹੁੰਦੀਆਂ ਸੀ। ਉੱਥੇ ਥੋੜ੍ਹਾ ਗਰਮੀ ਦੇ ਕਾਰਨ ਪ੍ਰੋਬਲਮ ਜ਼ਿਆਦਾ ਆਈ ਤੀ, ਤਾਂ ਕਰਕੇ ਹੁਣ ਇੱਧਰ ਖੁੱਲ੍ਹੇ 'ਚ ਭੱਠੀਆਂ ਲਾ ਕੇ ਤਾਂ ਕਰਕੇ ਸ਼ੈੱਡ ਪਾਇਆ ਵੀ ਕੋਈ ਮੀਂਹ ਕਣੀ ਦੀ ਜਾਂ ਊਂ ਵੀ ਪ੍ਰੋਬਲਮ ਨਾ ਆਵੇ, ਇੱਥੇ ਨਾ ਚੰਗੀ ਹਵਾ ਲੱਗੂ ਤੇ ਸਾਰਾ ਵਧੀਆ ਢੰਗ ਦੇ ਨਾਲ ਕੱਲਾ ਉਧਰ ਵਰਤਾਉਣ ਨੂੰ ਸਾਰਾ ਉਹ ਹਾਲ ਰੱਖ ਲਿਆ। ਤੇ ਆਹ ਆਪਣੇ ਤਾਰੂ ਜੀ ਨੇ, ਇਹ ਇੱਥੇ ਆਪਦੀ ਚਾਹ ਦੀ ਚੁਰ ਪੱਟਦੇ ਨੇ। ਹੋਰ ਤਾਰੂ ਠੀਕ ਆ? ਤੇ ਬਾਕੀ ਵੀਡੀਓ ਨੂੰ ਕਰੋ ਸ਼ੇਅਰ। ਆ ਸਾਰੇ ਆਪਣੀ ਲੰਗਰ ਕਮੇਟੀ ਦੇ ਬੰਦੇ ਨੇ। ਤੇ ਲੰਗਰ ਹੁੰਦਾ ਜੀ ਆਪਣਾ ਚੀਮਾ ਸਾਹਿਬ ਸਟੈਡੀ ਦੇ ਵਿੱਚ। ਤੇ ਤਿਆਰੀਆਂ ਮੁਕੰਮਲ ਨੇ, ਉਹ ਸਾਹਮਣੇ ਆਪਣੇ ਫਲੈਕਸ ਵੀ ਲਾਈ ਪਈ ਆ। ਤੇ ਆਹ ਸਾਰਾ ਥਾਂ ਇਸ ਵਾਰ ਮਤਲਬ ਸੰਗਤ ਦੇ ਬੈਠਣ ਦੇ ਲਈ ਟੈਂਟ ਲਾਇਆ ਜਾਊ ਇੱਥੇ, ਤੇ ਉਹਦੇ ਵਿੱਚ ਬੈਠ ਕੇ ਲੰਗਰ ਛਕ ਸਕਦੇ ਨੇ। ਤੇ ਬਾਕੀ ਸਾਡੀ ਸਾਰੀ ਕਮੇਟੀ ਹੈ, ਸਾਰੇ ਮੁੰਡੇ ਆਪ ਮੁਹਾਰੇ ਕੰਮ ਕਰਦੇ ਨੇ। ਤੇ ਇਹ ਸ਼ੈੱਡ ਵੀ ਆਪ ਹੀ ਸਾਰਾ ਗੱਡ ਕੇ, ਆਪ ਦੇਖ ਕੇ ਵੀ ਕਿਹੜਾ ਨਟ ਕਿੱਥੇ ਆ, ਸਾਰਾ ਹਨਾ ਆਪ ਤਿਆਰ ਕਰਿਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਵੀ ਵੱਧ ਤੋਂ ਵੱਧ ਤੇ ਨਾਲ ਬਾਬੇ ਦੇ ਮੇਲੇ ਤੇ ਹਾਜ਼ਰੀ ਲਵਾਇਓ। ਬਹੁਤ ਬਹੁਤ ਧੰਨਵਾਦ। ਹਾਂ ਹੈਪੀ।
ਆ ਤਾਂ ਕਰਨਾਟਕਾ ਸਨਾਟਾ।
ਠੀਕ ਆ। ਤੇ ਜਾਂਦੇ ਆ। ਤੇ ਬਾਕੀ ਤੁਹਾਨੂੰ ਅਗਲਾ ਜੋੜ ਮੇਲੇ ਦਾ ਪਹਿਲੇ ਦਿਨ ਜਿੱਦੇ ਸਮਾਨ ਲੈ ਕੇ ਆਵਾਂਗੇ, ਉਹ ਵੀ ਦਿਖਾਵਾਂਗੇ। ਅੱਜ ਤਰੀਕ 12 ਹੋ ਗਈ, ਕੱਲ੍ਹ ਨੂੰ 13, 14 ਨੂੰ ਸਮਾਨ ਲੈ ਕੇ ਆਉਣਾ, 15, 16, 17 ਦਾ ਆਪਣਾ ਜੋੜ ਮੇਲਾ ਬਾਬੇ ਦਾ। ਵੀਡੀਓ ਨੂੰ ਕਰੋ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।